ਦੇਖੋ ਜਿਹੜੀ ਮਾਲੀ ਸਹਾਇਤਾ ਮੈਂ ਦੇ ਰਿਹਾ ਮੈਂ ਇਹ ਮਾਲੀ ਸਹਾਇਤਾ ਮੇਰੇ ਨਹੀਂ ਹੈ ਇਹ ਮੇਰੇ ਸ਼ਹਿਰ ਦੇ ਦੁਕਾਨਦਾਰ ਵਪਾਰੀ ਭਰਾਵਾਂ ਨੇ ਜੋ ਮੈਨੂੰ ਸਹਿਯੋਗ ਕਰਦੇ ਨੇ ਮੈਂ ਉਹਨਾਂ ਵਿੱਚੋਂ ਇਹ ਵਪਾਰੀ ਭਰਾਵਾਂ ਦੀ ਮੈਂ ਜਿਹੜੀ ਇਹ ਸੇਵਾ ਲਈ ਹੈ ਕਿਉਂਕਿ ਵਪਾਰੀ ਜਿਹੜੇ ਨੇ ਇਲਾਕੇ ਦਾ ਸਭ ਕੁਝ ਜੋ ਵੀ ਹੁੰਦਾ ਦੁਕਾਨੇ ਤੇ ਹੁੰਦਾ ਦਾ ਜਿੰਨਾ ਵੀ ਸਾਡੀ ਜਾਨ ਮਾਲ ਦੇ ਸਮਝੋ ਸਾਡੀ ਇੱਕ ਰੋਟੀ ਰੋਜੀ ਦੁਕਾਨ ਦੇ ਵਿੱਚੋਂ ਚੱਲਦੀ ਹੈ ਤੇ ਜਦੋਂ ਕਿਸੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ ਕਿਸੇ ਕਾਰਨ ਵੀ ਤੇ ਉਹਦੀ مالی ਹਾਲਤ ਜਿਹੜੀ ਬਹੁਤ ਕਮਜ਼ੋਰ ਹੋ ਜਾਂਦੀ ਹੈ ਇਹ ਇੱਕ ਪੰਜਾਬ ਦੇ ਵਿੱਚ ਪਹਿਲਾ ਗੁਰਦਾਸਪੁਰ ਹੀ ਸ਼ਹਿਰ ਹੈ ਜਿਨੇ ਇਡਾ ਵੱਡਾ ਟ੍ਰੈਲਾ ਲਿਆ ਦਾ ਆਪਣੇ ਸਿਰ ਤੇ ਪਰ ਮੈਂ ਉਹ ਜਿਹੜੇ ਦੁਕਾਨਦਾਰ ਭਰਾਵਾਂ ਨੇ ਮੈਨੂੰ ਇਹ ਬਹੁਤ ਵੱਡਾ ਸਹਿਯੋਗ ਦਿੱਤੇ ਨੇ ਇਹ ਸੇਵਾ ਕਰਨ ਵਿੱਚ ਇਹ ਸੇਵਾ ਜਿਹੜੀ ਆ ਇੱਕ ਮਲਮ ਦੇ ਤੌਰ ਤੇ ਅਸੀਂ ਕਿਸੇ ਦਾ ਪੂਰਾ ਘਾਟਾ ਤਾਂ ਨਹੀਂ ਕਰ ਸਕਦੇ ਪੂਰਾ ਪਰ ਇਹ ਆਪੀ ਇੱਕ ਕਹਿੰਦੇ ਨੇ ਕਹਾਵਤ ਹੈ ਕਿ ਰੂੜ ਦੇ ਨੂੰ ਤਿਲਕੇ ਦਾ ਸਾਰਾ ਇਹ ਇੱਕ ਜ਼ਖਮ ਤੇ ਮਲਮ ਲਾਉਣ ਵਾਲੀ ਗੱਲ ਹੈ ਸ਼ਨੀ ਸ਼ਨੀਵਾਰੀ ਇਹ ਆਪਣਾ ਮੰਟੂ ਦੀ ਸਟਾਲ ਹੈ ਮੱਛੀ ਮਾਰਕੀਟ ਦੇ ਵਿੱਚ ਇਹਦੇ ਸਿਲੰਡਰ ਦੇ ਨਾਲ ਇਹਦੀ ਦੁਕਾਨ ਨੂੰ ਜਿਹੜੀ ਅੱਗ ਪੈ ਗਈ ਸੀ ਤੇ ਇਹਦਾ ਵਿਚਾਰੇ ਦਾ ਕਾਫੀ ਨੁਕਸਾਨ ਹੋ ਗਿਆ ਸੀ ਅਸੀਂ ਕੋਸ਼ਿਸ਼ ਕੀਤੀ ਹੈ ਇਹਦੇ ਵੀ जख्म ਤੇ ਮਲਮ ਲਾਉਣ ਦੀ ਵੀ ਇੱਕ ਛੋਟਾ ਜਿਹਾ ਵਪਾਰੀ ਹੈ ਤੇ ਇਹਦੀ ਥੋੜੀ ਜਿਹੀ ਆਪਾਂ ਹੈਲਪ ਕੀਤੀ ਹੈ ਵਪਾਰ ਮੰਡਲ ਵੱਲੋਂ ਪਰ ਮੈਂ ਇਹ ਗੱਲ ਸੋਚਦਾ ਮੈਂ ਕਿ ਜਿੱਥੇ ਇਹ ਆਪਾਂ ਸੇਵਾ ਲਈ ਹੈ ਇਹ ਵਪਾਰੀਆਂ ਦੇ ਵਿੱਚ ਇੱਕ ਬੜੀ ਵੱਡੀ ਮੈਸੇਜ ਆ ਰਿਹਾ ਕਿ ਇੱਕ ਵਪਾਰ ਮੰਡਲ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਵਪਾਰ ਮੰਡਲ ਹੈ ਜਿਹੜਾ ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਖੜਾ ਵਹ। ਉਹ ਕਿਸੇ ਤਰ੍ਹਾਂ ਦੀ ਇਹਨਾਂ ਦੀ ਮੁਸ਼ਕਲ ਹੋਵੇ ਚਾਹੇ ਮੈਂ ਪੰਜਾਬ ਲੈਵਲ ਤੇ ਦਿੱਲੀ ਦੇ ਤੱਕ ਇਹ ਬੈਣਾਂ ਦੀਆਂ ਮੁਸ਼ਕਲਾਂ ਨੂੰ ਖੜਦਾ ਵਾਂ। ਚਾਹੇ ਇਹਨਾਂ ਦਾ ਮੁੱਦਾ ਬਿਜਲੀ ਦੇ ਰੇਟਾਂ ਦਾ ਹੋਵੇ, ਚਾਹੇ ਇਹਨਾਂ ਦਾ ਪੈਨਸ਼ਨ ਦਾ ਹੋਵੇ, ਚਾਹੇ ਇਹਨਾਂ ਦਾ ਹੈਲਥ ਸਿਸਟਮ ਦਾ ਹੋਵੇ ਔਰ ਮੈਂ ਇੱਕ ਬੜੀ ਵੱਡੀ ਜ਼ਿੰਮੇਵਾਰੀ ਲੈ ਲਈ ਹੈ। ਔਰ ਮੇਰੇ ਵਪਾਰ ਮੰਡਲ 'ਚ ਇਹਦੇ ਵਿੱਚ ਬੜੀ ਵੱਡੀ ਗੱਲ ਹੈ ਕਿ ਮੇਰੇ ਨਾਲ ਸਾਰੇ ਹੀ ਬੜੇ ਸਹਿਯੋਗ ਕਰਦੇ ਹਨ ਭਾਵੇਂ ਕਿਸੇ ਵੀ ਪਾਰਟੀ ਦੇ ਹੋਣ ਪਰ ਇਹ ਅਸੀਂ ਪਹਿਲਾਂ ਵਪਾਰੀ ਆਂ ਪਾਰਟੀਆਂ ਸਾਡੀਆਂ ਬਾਅਦ 'ਚ ਨੇ ਜੇ ਆਪਾਂ ਪਾਰਟੀਆਂ ਬਈ ਤੇ ਚੱਲੀ ਤੇ ਆਪਾਂ ਕੋਈ ਕੰਮ ਨਹੀਂ ਕਰ ਸਕਦੇ ਵਪਾਰ ਮੰਡਲ ਇੱਕ ਇਹੋ ਜਿਹਾ ਕੰਮ ਕਰ ਰਿਹਾ ਜਿੱਦ ਨਾਲ ਸਾਰੇ ਬੰਦੇ ਸਹਿਯੋਗ ਕਰ ਰਹੇ ਨੇ ਔਰ ਜਿਹੜੇ ਬੰਦੇ ਮੈਨੂੰ ਸਹਿਯੋਗ ਕਰਦੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਜਿਹੜੇ ਬੰਦੇ ਮੇਰੇ ਨਾਲ 24 ਘੰਟੇ ਮੇਰੀ ਟੀਮ ਹੈ ਜਿਹੜੇ ਮੇਰੇ ਨਾਲ ਖੜੇ ਨੇ ਮੈਂ ਉਹ ਤਾਂ ਕੱਲੇ-ਕੱਲੇ ਦਾ ਨਾਂ ਵੀ ਲਵਾ ਤੇ ਇਹਨਾਂ ਦਾ ਕੋਈ ਗੱਲ ਨਹੀਂ ਕਿ ਇਹ 24 ਘੰਟੇ ਮੇਰੇ ਸ਼ਾਈਵੰਗੋ ਮੇਰੇ ਨਾਲ ਤੁਰਦੇ ਨੇ ਔਰ ਮੇਰੀ ਇਹ ਹਮੇਸ਼ਾ ਹਰ ਕੰਮ ਵਿੱਚ ਮੇਰੀ ਇਨੀ ਹੈਲਪ ਕਰਦੇ ਨੇ ਤੇ ਮੈਂ ਉਸ ਪਰਮਪਤਾ ਪਰਮਾਤਮਾਗੇ ਇਹ ਅਰਦਾਸ ਕਰਦਾ ਕਿ ਜਿਹੜਾ ਪਿਛਲੇ 2-3 ਮਹੀਨਿਆਂ ਦੇ ਵਿੱਚ ਜਿਹੜੀ ਇਹੋ ਜੀ ਕੋ ਕੰਮ ਚੱਲ ਰਿਹਾ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ ਵੀ ਪਹਿਲਾਂ ਉਹ 6 ਸੱਦਕਾਨਾ ਛੜੀਆਂ ਨੇ ਬਾਅਦ ਚ ਸਾਡੇ ਕਾਲਜ ਰੋਡ ਤੇ ਖੁੱਖੇ ਨੂੰ ਅੱਗ ਲੱਗੀ ਉਸ ਤੋਂ ਪਹਿਲਾਂ ਗੀਤਾਪੁਰ ਰੋਡ ਤੇ ਵੀ ਇੱਕ ਦੁਕਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਇਹ ਜਿਹੜਾ ਹੁਣ ਸ਼ਨੀਵਾਰ ਜਿਹੜਾ ਸਾਡੇ ਮੋਂਟੂਟੀ ਸਟਾਲ ਇਹਦੇ ਨਾਲ ਜਿਹੜੀ ਭੱਲੇ ਵਾਲੀ ਦੁਕਾਨ ਸੀ ਇਹਨਾਂ ਦਾ ਵੀ ਨੁਕਸਾਨ ਹੋਇਆ ਪਰ ਮੈਂ ਉਸ ਗੱਲ ਨੂੰ ਦੇਖਦੇ ਹੋਏ ਵੀ ਆਪਾਂ ਇੱਕ ਵਪਾਰ ਮੰਡਲ ਨੂੰ ਛੋਟਾ ਜਿਹਾ ਪ੍ਰਾਲਾ ਕੀਤਾ ਦਾ ਜਿਹੜਾ ਕਿ ਮੇਰੇ ਸਾਥੀਆਂ ਨੇ ਮੈਨੂੰ ਥੋੜੇ-ਥੋੜੇ ਪੈਸੇ ਮਦਦ ਦੇ ਕੇ ਜਿਹੜਾ ਨੇ ਇਸ ਕਾਬਲ ਬਣਾਇਆ ਕਿ ਤੁਸੀਂ ਗੁਰਦਾਰਪੁਰ ਸਾਹਿਬ ਚ ਇਹਨਾਂ ਦੀ ਮਦਦ ਕਰਨੀ ਆ ਕਿ ਮੈਂ ਇਹਨਾਂ ਦੀ ਮਦਦ ਕਰਦਾ ਹੋਈ ਅੱਜ ਛੋਟੀ ਜੀ ਇਹਨਾਂ ਨੂੰ ਮੈਂ ਸਹਾਇਤਾ ਰਾਸ਼ੀ ਜੜੀ ਦਿੱਤੀ ਹੈ ਇਹ ਕੋਈ ਜ਼ਿਆਦਾ ਨਹੀਂ ਹੈ ਲੇਕਿਨ ਇਹ ਆਪੀ ਫਿਰ ਵੀ ਚਲੋ ਇੱਕ ਬੰਦੇ ਨੂੰ ਕਹਿੰਦੇ ਨੇ ਜਖਮ ਤੇ ਮੱਲ ਬੁਲਾਉਣ ਵਾਲੀ ਗੱਲ ਉਹ ਹੈ ਤੇ ਇਸੇ ਤਰ੍ਹਾਂ ਹੀ ਮੈਂ ਆਪਣੇ ਸਾਥੀਆਂ ਦਾ ਤੇ ਸ਼ਹਿਰ ਵਾਸੀ ਜਿਹੜੇ ਬੰਦੇ ਮੈਨੂੰ ਹਮੇਸ਼ਾ ਹੀ ਫਾਈਨੈਂਸ਼ੀਅਲੀ ਸਪੋਰਟ ਕਰਦੇ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਆਪਣੀ ਟੀਮ ਦਾ ਵੀ ਧੰਨਵਾਦ ਕਰਦਾ ਹਾਂ ਕਿ ਤਰਮਪਤਾ ਤੱਕ ਜੁਰਦਾਸਪੁਰ ਸ਼ਹਿਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ ਦੁਬਾਰਾ ਕੋਈ ਅਜਿਹੀ ਘਟਨਾ ਜਿਹੜੀ ਲਾਹ ਹੋਵੇ ਅੱਜ ਭਾਈ ਨਾ ਜੇ ਜੀ ਅੱਗ ਲੱਗੀ ਬਾਕੀ ਆ ਮਹਾਂਸਾਹਬ ਦਾ ਬਹੁਤ ਬਹੁਤ ਧੰਨਵਾਦ ਆਪਣੇ ਸ਼ਹਿਰ ਵਾਲਿਆਂ ਦਾ ਮਹਾਂਸਾਹਬ ਦੀ ਬਹੁਤ ਬਹੁਤ ਮਿਹਰਬਾਨੀ ਇਹ ਆ ਵਕ ਸਾਡੇ ਕੋਲੋਂ ਵੀ ਕੁਛ ਨਾ ਕੋਈ ਮਹੀਨੇ ਬਾਅਦ ਪਾਇਆ ਕਰੋ ਲੈ ਜਾਨਾ ਬਹੁਤ ਵਧੀਆ ਵਾ ਮੈਂ ਕਹਿੰਦਾ ਬਹੁਤ ਵਧੀਆ ਜਿੰਨੂੰ ਕਹਿੰਦੇ ਆ ਇਹ ਵਕ ਅਸੀਂ ਜਾਣੇ ਕਿ ਸਾਡੇ ਕੋਲੋਂ ਵੀ ਕੁਛ ਨਾ ਕੋਈ ਲਿਆ ਕਰੋ ਮਹੀਨੇ ਬਾਅਦ ਜਿੱਦਾਂ ਤੁਸੀਂ ਸਾਰਿਆਂ ਕੋਲ ਲੈਂਦੇ ਹੋ ਚਲੋ